ਦੇਖ ਸਕਦੇ ਹੋ ਤੁਸੀਂ ਕਿ ਅੱਜ ਪਿੰਮਸ ਹਸਪੀਟਲ ਦੇ ਵਿੱਚ ਸੇਵਾ ਗਰੀਬ ਦੀ ਐਨਜੀਓ ਪਹੁੰਚੀ ਹੈ, ਜਿੱਥੇ ਸਾਡੇ ਨਾਲ ਸਾਡੇ ਐਨਆਰਆਈ ਟੀਮ ਦੇ ਵਿੱਚੋਂ ਦਵਿੰਦਰ ਬੈਂਸ ਜੀ ਜ-
ਸੇਵਾ ਗਰੀਬ ਦੀ ਐਨਜੀਓ ਦੇ ਸਾਰੇ ਸਤਿਕਾਰਯੋਗ ਸਾਥੀਓ ਔਰ ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਨੂੰ ਅੱਜ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਐਨਜੀਓ ਦੀ ਟੀਮ ਵੱਲੋਂ ਅੱਜ ਇਸ ਸਾਡੀ ਭੈਣ ਦਾ, ਸਾਡੀ ਮਾਤਾ ਜੀ ਦੇ ਟ੍ਰੀਟਮੈਂਟ ਵਾਸਤੇ ਸਾਡੀ ਭੈਣ ਜੀ ਵੱਲੋਂ ਕਾਲ ਲੱਗੀ ਸੀ। ਪਰ ਐਨਜੀਓ ਨੇ ਜਦੋਂ ਮੈਸੇਜ ਰਿਸੀਵ ਕੀਤਾ, ਇਮੀਡੀਏਟਲੀ ਡਿਸਾਈਡ ਕੀਤਾ ਕਿ ਬੇਸਿਕ ਹੈਗੀ ਆ ਸਭ ਕੁਝ ਪੂਰੇ ਕੀਤੇ ਜਾਣ, ਤੇ ਉਸੇ ਨੂੰ ਪੂਰੇ ਕਰਨ ਦੇ ਲਈ ਅੱਜ ਆਪਾਂ ਆਪਣੇ ਵੱਲੋਂ ਜੋ ਸੇਵਾ ਬਣਦੀ ਹੈਗੀ ਆ, ਉਹ ਭੈਣ ਜੀ ਉਹਨਾਂ ਦੇ ਸਪੁਰਦ ਕੀਤੀ ਆ। ਅਸੀਂ ਸੇਵਾ ਦੇ ਨਾਲ ਨਾਲ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਕਿਉਂਕਿ ਅਹ, ਅਰਦਾਸ ਜਿਹੜੀ ਉਹ ਬਹੁਤ ਜ਼ਰੂਰੀ ਹੈ ਕਿ ਇਹਨਾਂ ਨੂੰ ਸੰਪੂਰਨ ਦੇਹਤਾ ਤੰਦਰੁਸਤੀਆਂ ਬਖਸ਼ਣ। ਪਰ ਐਨਜੀਓ ਵਿੱਚ ਜਿੰਨੀਆਂ ਵੀ ਸੰਗਤਾਂ, ਜਿੰਨੇ ਵੀ ਸਾਥੀ ਨੇ, ਜਿੰਨੀਆਂ ਵੀ ਰੂਹਾਂ ਨੇ ਆਪਣੀ ਸੇਵਾ ਕੰਟਰੀਬਿਊਟ ਕਰਦੇ ਨੇ, ਡੋਨੇਸ਼ਨ ਡੋਨੇਸ਼ਨ ਦਿੰਦੀਆਂ ਨੇ, ਅਸੀਂ ਉਹਨਾਂ ਦੀ ਸੁੱਖ ਸ਼ਾਂਤੀ ਦੇ ਲਈ ਵੀ ਅਰਦਾਸ ਬੇਨਤੀ ਕਰਦੇ ਹਾਂ। ਮਾਲਕ ਉਹਨਾਂ ਦੇ ਕੋਲੋਂ ਭੇਜੀ ਹੋਈ ਜਿਹੜੀ ਮਾਇਆ ਆ, ਉਹ ਅੱਛੇ ਕਾਰਜਾਂ 'ਚ ਲਗਾ ਰਿਹਾ ਔਰ ਉਹਨਾਂ ਨੂੰ ਵੀ ਅਹ, ਸਤ ਵਿਦਿਆ ਔਰ ਸੰਪੂਰਨ ਦੇਹਤਾ ਦੀ ਜਿਹੜੀ ਦਾਤ ਬਖਸ਼ਣ ਔਰ ਉਹਨਾਂ ਨੂੰ ਚੜ੍ਹਦੀ ਕਲਾ ਚ ਰੱਖਣ, ਖੁਸ਼ੀਆਂ ਖੇਡਾਂ ਨਾਲ ਨਵਾਜਣ। ਮੈਂ ਐਨਜੀਓ ਦੇ ਜਿਹੜੀ ਗਰਾਊਂਡ ਲੈਵਲ ਤੇ ਸਾਡੇ ਵੀ ਕੰਮ ਕਰ ਰਹੇ ਰਿੰਕਲ ਭਾਜੀ, ਬੂਟਾ ਭਾਜੀ, ਵਿੱਕੀ ਭਾਜੀ ਔਰ ਸਾਡੀ ਭੈਣ ਰੀਨਾ ਜੀ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਦੋਂ ਵੀ ਅਸੀਂ ਪ੍ਰਦੇਸ਼ਾਂ ਵਿੱਚ ਬੈਠੇ ਹਾਂ, ਅਸੀਂ ਇੱਕ ਮੈਸੇਜ ਬੋਲਦੇ ਹਾਂ ਕਿ ਭਾਜੀ ਉੱਥੇ ਜਾ ਕੇ ਸੇਵਾ ਦੇ ਕੇ ਆਉਣੀ। ਮੈਂ ਹੁਣੇ ਦੇਖਿਆ ਕਿ ਸਾਨੂੰ ਤਕਰੀਬਨ ਤਕਰੀਬਨ ਇੱਕ ਘੰਟਾ ਲੱਗ ਗਿਆ ਇੱਥੇ ਤੱਕ ਪਹੁੰਚਦਿਆਂ ਨੂੰ, ਔਰ ਕਿੰਨਾ ਵੱਡਾ ਇਹ ਆਪਣਾ ਟਾਈਮ ਕੱਢ ਕੇ ਆਪਣੇ ਵੱਲੋਂ ਗੱਡੀਆਂ ਦੇ ਵਿੱਚ ਆਉਂਦੇ ਨੇ, ਸੇਵਾ ਕਰਦੇ ਨੇ। ਸੋ ਇਹ ਜਿਹੜਾ ਕਾਰਜ ਹੈਗਾ ਚਲਾਇਆ ਹੋਇਆ, ਇਹ ਰਾਹੀ ਇਨਸਾਨੀਅਤ ਪਰਮਾਤਮਾ ਦੇ ਅਹ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਚਲਾਇਆ। ਔਰ ਅਸੀਂ ਅਰਦਾਸ ਕਰਦੇ ਕਿ ਮਾਲਕ ਸਾਨੂੰ ਹੋਰ ਵੀ ਸਬੱਬ ਬਖਸ਼ੇ, ਸਾਨੂੰ ਸੋਚ ਬਖਸ਼ੇ, ਸਾਨੂੰ ਐਦਾਂ ਡੋਨਰ ਮਿਲਣ ਕਿ ਅਸੀਂ ਆਪ ਆਵਾਜ਼ਾਂ ਮਾਰ ਮਾਰ ਕੇ ਕਹੀਏ ਕਿ ਆਓ, ਕੋਈ ਗੱਲ ਨਹੀਂ, ਕੋਈ ਦੁਨੀਆ ਦੇ ਵਿੱਚੋਂ, ਸਾਡੇ ਪੰਜਾਬ ਦੇ ਵਿੱਚੋਂ ਕੋਈ ਇਲਾਜ ਪੱਖੋਂ ਜਿਹੜਾ ਹੈਗਾ ਅਹ, ਬਿਨਾਂ ਇਲਾਜ ਤੋਂ ਇਸ ਦੁਨੀਆ ਤੋਂ ਨਾ ਜਾਵੇ, ਬਿਨਾਂ ਇਸ ਇਸ ਕਿਸੇ ਦੀ ਧੜਕ ਨਾ ਰਵੇ, ਉਹਨਾਂ ਨੂੰ ਪੇਨ ਨਾ ਰਵੇ। ਔਰ ਅਸੀਂ ਭੈਣ ਜੀ ਦੀ ਸਿਹਤ ਯਾਬਤਾ ਵਾਸਤੇ ਵੀ ਅਰਦਾਸ ਕਰਦੇ ਹਾਂ। ਮੈਂ ਐਨਜੀਓ ਦੇ ਜਿਹੜੇ ਫਾਊਂਡਰ ਨੇ ਰਮਨ ਕੁਮਾਰ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਦੋਂ ਉਹਨਾਂ ਦੇ ਕੋਲ ਇਹ ਕੇਸ ਪਹੁੰਚਾ ਤਾਂ ਸਾਡੇ ਸਤਿਕਾਰਯੋਗ ਇੰਟਾਇਰ ਟੀਮ ਮੈਂਬਰਾਂ ਨੂੰ ਦੱਸਿਆ ਤੇ ਉਹਨਾਂ ਨੇ ਇਮੀਡੀਏਟਲੀ ਯੈਸ ਦਾ ਜਿਹੜਾ ਨਾਅਰਾ ਲਾਇਆ, ਪਰ ਉਹਨਾਂ ਨੇ ਕਿਹਾ ਕਿ ਇਮੀਡੀਏਟਲੀ ਜਿਹੜੀ ਸੇਵਾ ਪਹੁੰਚਾਈ ਜਾਵੇ। ਔਰ ਜਿੰਨੀਆਂ ਵੀ ਭੈਣਾਂ ਸਾਡੀਆਂ ਪ੍ਰਦੇਸ਼ਾਂ ਵਿੱਚ ਬੈਠੀਆਂ ਨੇ, ਕਿਉਂਕਿ ਅਸੀਂ ਗਲਫ ਕੰਟਰੀਆਂ 'ਚ ਕੰਮ ਕਰਦੇ ਹਾਂ, ਅਸੀਂ ਗਲਫ ਕੰਟਰੀ ਵਿੱਚ ਕੰਮ ਕਰਦੇ ਤੱਕ ਜਿਹੜਾ ਉੱਥੇ ਦਾ ਟੈਂਪਰੇਚਰ ਆ ਉਹ ਸੰਤਾਲੀ ਤੋਂ ਪੰਜਾਹ ਡਿਗਰੀ ਤੱਕ ਚੱਲ ਜਾਂਦਾ। ਉਸ ਵੇਲੇ ਕੰਮ ਕਰਦੇ ਕਰਦੇ ਹੋਏ ਜਦੋਂ ਸੰਗਤਾਂ ਆਪਣੀ ਸੇਵਾ ਭੇਜਦੀਆਂ ਨੇ, ਔਰ ਕਿਸੇ ਦੀ ਵੀਹ ਹਜ਼ਾਰ, ਕਿਸੇ ਦੀ ਪੱਚੀ ਹਜ਼ਾਰ, ਕਿਸੇ ਦੀ ਦਸ ਹਜ਼ਾਰ ਤਨਖਾਹ, ਉਹਦੇ ਵਿੱਚੋਂ ਵੀ ਸੇਵਾ ਜਦੋਂ ਇੱਦਾਂ ਦੀ ਰੂਹਾਂ ਤੱਕ ਪਹੁੰਚਦੀ ਆ ਤੇ ਮਾਲਕ ਖੁਦ ਸਹਿਯੋਗ ਕਰਕੇ ਇਹਨਾਂ ਦੇ ਦੁੱਖ ਦੂਰ ਕਰਦਾ ਆ। ਜੋ ਇਹਨਾਂ ਦੇ ਨਾਲ ਅਹ, ਲਾ ਪਹਿਲਾਂ ਹੋ ਚੁੱਕਾ ਸੀ, ਉਸ ਦੁੱਖ ਨੂੰ ਸਮਝਦੇ ਹਾਂ। ਅਸੀਂ ਅਰਦਾਸ ਕਰਦੇ ਕਿ ਅੱਗੇ ਵਾਲੀ ਜਿਹੜੀ ਜ਼ਿੰਦਗੀ ਇਹਨਾਂ ਦੀ, ਔਰ ਜਿੰਨੀਆਂ ਵੀ ਇੱਥੇ ਰੂਹਾਂ ਬੈਠੀਆਂ ਨੇ, ਇਸ ਵਾਰਡ ਦੇ ਵਿੱਚ ਨੇ, ਇਸ ਹਸਪੀਟਲ ਦੇ ਵਿੱਚ ਨੇ ਜਾਂ ਜਿੱਥੇ ਜਿੱਥੇ ਵੀ ਨੇ, ਪਰਮਾਤਮਾ ਉਹਨਾਂ ਸਾਰਿਆਂ ਦੀ ਦੇਖ ਰੇਖ ਕਰੇ, ਕਿਉਂਕਿ ਇਸ ਦੁਨੀਆ ਵਿੱਚ ਹੱਸਣ ਖੇਡਣ ਲਈ ਆਏ ਹਾਂ, ਪਰਮਾਤਮਾ ਨੂੰ ਨਾਂ ਜਪਣ ਲਈ ਆਏ ਹਾਂ। ਪਰਮਾਤਮਾ ਉਹਨਾਂ ਪਾਸੇ ਰੱਖੇ, ਇਹਨਾਂ ਦੁੱਖਾਂ ਤੋਂ ਦੂਰ ਕਰੇ। ਮੈਂ ਸੇਵਾ ਗਰੀਬ ਦੀ ਐਨਜੀਓ ਦੇ ਸਾਰੇ ਹੀ ਮੈਂਬਰਾਂ ਦਾ ਫਿਰ ਤੋਂ ਧੰਨਵਾਦ ਕਰਦਾ, ਦੇਖਣ ਵਾਲੇ ਦਰਸ਼ਕਾਂ ਦਾ ਧੰਨਵਾਦ ਕਰਦਾ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਵੀ ਆਪਣੇ ਵੱਲੋਂ ਜਿੱਥੇ ਵੀ ਉਹਨਾਂ ਨੂੰ, ਅਸੀਂ ਨਹੀਂ ਕਹਿੰਦੇ ਕਿ ਸਾਡੇ ਨਾਲ ਹੀ, ਜਿੱਥੇ ਵੀ ਉਹਨਾਂ ਨੂੰ ਕੋਈ ਦੁਖੀ ਦਰਦ ਮਿਲਦਾ ਹੈਗਾ, ਕਿਉਂਕਿ ਪਰਮਾਤਮਾ ਦਾ ਜਿਹੜਾ ਫਲਸਫਾ ਆ ਰਾਏ, "दर्द दिल के लिए पैदा किया इंसान को, वरना फरिश्ते ही काफी थे भगवान को", ਕਿ ਪਰਮਾਤਮਾ ਨੇ ਇਨਸਾਨ ਨੂੰ ਬਣਾਇਆ ਦੁਨੀਆ ਦਰਦ ਦੂਰ ਕਰਨ ਲਈ ਹੈ।